ਮੈਚ।
ਅਮਰੀਕਾ ਜੱਗੂ, ਤੂੰ ਵੀ ਇੱਥੇ ਆ ਜਾ ਮੇਰੇ ਕੋਲ ਮੇਰਾ ਭਰਾ। ਅਸੀਂ ਇਹ ਗੱਲ ਕਹਿਣੀ ਤਾਂ ਨਹੀਂ ਚਾਹੁੰਦੇ ਸੀ। ਮੇਰੇ ਕੋਲੇ ਪ੍ਰਧਾਨ ਜੀ ਆਏ ਨੇ। ਜੱਗੂ ਲੱਗਦਾ ਵੀ ਚੌਥੇ ਪੰਜਵੇਂ ਸਾਲ ਦੇ ਵਿੱਚ ਫਾਈਨਲ ਖੇਡ ਰਿਹਾ। ਕੁਝ ਕੁ ਬੰਦੇ ਨੇ ਦੋ ਚਾਰ ਇਸ ਪਿੰਡ ਦੇ, ਇਹ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ ਸੀਗਾ। ਪ੍ਰਧਾਨ ਜੀ ਨੇ ਬੇਨਤੀ ਕਰਵਾਈ ਆ ਵੀ ਉਹ ਗੱਲਾਂ ਕਰਦੇ ਆ, ਇਹ ਕਮੇਟੀ ਵਾਲੇ ਜੱਗੂ ਨੂੰ ਜਾਣ ਕੇ ਜਿਤਾ ਦਿੰਦੇ ਆ। ਤੇ ਬਾਈ ਜੀ ਕਹਿੰਦੇ ਨੇ ਸਾਹਮਣੇ ਗੁਰੂ ਘਰ ਆ, ਜੇ ਇਹੋ ਜਿਹੀ ਕੋਈ ਗੱਲ ਹੋਵੇ ਵੀ ਅਸੀਂ ਸਹੁੰ ਖਾਂਦੇ ਆ।
ਬਾਈ ਆਪਾਂ ਮਾਈ ਵੀਰੋ ਭਾਈ ਭਗਤ ਨੂੰ ਸਾਰੇ ਮੰਨਦੇ ਆ ਨੇੜੇ ਪਿੰਡਾਂ ਵਾਲੇ। ਇੱਕ ਬਾਈ ਬੱਚਾ ਆਪਣੇ, ਆਪਾਂ ਮਾਈ ਵੀਰੋ ਭਾਈ ਭਗਤ ਦੀ ਸਹੁੰ ਖਾਂਦੇ ਆ ਜੇ ਅਸੀਂ ਜੱਗੂ ਨੂੰ ਬਾਈ ਜਾਣ ਕੇ ਜਿਤਾਉਂਦੇ ਹੋਗੇ ਯਾਰ। ਬਾਈ ਉਹ ਬੰਦੇ ਗੱਲਾਂ ਕਰਦੇ ਆ ਕਿਹੜੇ ਲਾੜ ਦਾ ਪੰਜੀ ਦਿੰਦੇ ਨਹੀਂ, ਨਾਲੇ ਬਾਈ ਖਰਾਬ ਕਰਨਾ ਚਾਹੁੰਦੇ ਆ ਟੂਰਨਾਮੈਂਟ ਨੂੰ।
ਤੇਰੇ ਕੁੜਤੇ ਦੇ ਮਗਰ ਸਿੱਧੂ ਦੀ ਫੋਟੋ ਬਣੀ ਆ ਬਾਈ। ਕਈ ਸਿੱਧੂ ਨੂੰ ਨਿੰਦਦੇ ਸੀ ਤੇ ਨਾਲੇ ਉਹਦੇ ਕੱਲੇ ਕੱਲੇ ਗਾਣੇ ਯਾਦ ਸੀ ਉਹਨਾਂ ਨੂੰ। ਹੋ ਜਾਂਦਾ, ਨਾਲੇ ਉਹਨੂੰ ਚੌਵੀ ਘੰਟੇ ਨਿੰਦਦੇ ਸੀ ਤੇ ਨਾਲੇ ਉਹਦਾ ਕੱਲਾ ਕੱਲਾ ਗਾਣਾ ਯਾਦ ਸੀ ਕਈਆਂ ਨੂੰ।